ਲਓ ਵੀ ਮਿੱਤਰੋ, ਆਪਾਂ ਅੱਜ ਪਹੁੰਚੇ ਆਪਣੇ ਪਿੰਡ ਮੰਡੀ ਕਲਾਂ, ਜਿਹੜੀ ਇੱਕ ਹੋਰ ਬਾਈ ਕੋਠੀ ਆ, ਉਹਦਾ ਲੈਂਟਰ ਆ ਜਿਹੜਾ ਪੈਣ ਜਾ ਰਿਹਾ। ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਕੋਠੀ ਦਾ ਨਕਸ਼ਾ। ਵੱਡੀ ਗੱਲ ਇਹ ਵੀ ਇਹਦਾ ਨਕਸ਼ਾ ਬਾਈ ਕਿਸੇ ਆਰਕੀਟੈਕਟ ਤੋਂ ਤਿਆਰ ਨਹੀਂ ਕਰਾਇਆ, ਘਰ ਵਾਲੇ ਬਾਈ ਨੇ ਤੇ ਮਿਸਤਰੀ ਨੇ ਬਾਈ ਰਲ ਕੇ ਆਪ ਹੀ ਤਿਆਰ ਕੀਤਾ। ਤੇ ਆਜੋ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਕੋਠੀ ਦੇ ਅੰਦਰ। ਪਹਿਲਾਂ ਬਾਈ ਲੌਬੀ ਆ ਗਈ, ਲੌਬੀ ਤੋਂ ਬਾਅਦ ਆ ਬਾਈ ਆ ਗਈ ਪੂਰੀ ਖੁੱਲੀ ਡੁੱਲੀ ਕਿਚਨ, ਜਿਹਨੂੰ ਆਪਾਂ ਰਸੋਈ ਕਹਿ ਦਿੰਦੇ ਹਾਂ ਪੰਜਾਬੀ 'ਚ। ਆਹ ਰਸੋਈ ਆ ਗਈ ਬਾਈ ਲੌਬੀ ਦੇ ਨਾਲ, ਓਪਨ ਗੇਟ ਹੈ ਇਹਦਾ। ਉਸ ਤੋਂ ਬਾਅਦ ਬਾਈ ਇਹਦਾ ਆ ਗਿਆ ਬੈੱਡਰੂਮ, 12 ਬਾਈ 14 ਦਾ ਇਹ ਬੈੱਡਰੂਮ ਆ। ਤੇ ਬੈੱਡਰੂਮ ਤੋਂ ਬਾਅਦ ਬਾਈ ਆਹ ਦੇਖੋ, ਵਿੱਚ ਹੀ ਬਾਈ ਨੇ ਸਟੋਰ ਕੱਢਿਆ ਹੋਇਆ ਗਾ ਅੱਗੇ, 10 ਬਾਈ 10 ਦਾ ਬਾਈ ਇਹ ਸਟੋਰ ਆ ਗਿਆ ਇੱਕ। ਤੇ ਜਿਹਦੇ ਏਰੀਆ ਦੀ ਗੱਲ ਕਰੀਏ ਤਾਂ 1400 ਸਕੁਅਰ ਫੁੱਟ ਇਹ ਕੋਠੀ ਦਾ ਏਰੀਆ। ਤੇ ਆਹ ਬਾਈ ਵਾਸ਼ਰੂਮ ਆ ਗਿਆ, ਵਾਸ਼ਰੂਮ ਦਾ ਗੇਟ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਆ। ਇੱਧਰ ਵੀ ਬਾਈ ਇੱਕ ਬੈੱਡਰੂਮ ਆ ਗਿਆ, ਜੇ ਆਪਾਂ ਕਹੀਏ ਤਾਂ ਦੋਨੇ ਬੈੱਡਰੂਮ ਹੀ ਮਾਸਟਰ ਬੈੱਡਰੂਮ ਬਣ ਗਏ ਕੋਠੀ ਦੇ ਵਿੱਚ। ਇਹ ਵੀ ਬਾਈ 14 12 ਦਾ ਜਿਹੜਾ ਬੈੱਡਰੂਮ ਹੈ, ਕਪਬੋਰਡ ਦੀ ਜਗ੍ਹਾ ਨਿਕਲ ਕੇ 12 12 ਤਿਆਰ ਰਹਿ ਜੂ। ਉਸ ਤੋਂ ਬਾਅਦ ਆਹ ਦੇਖੋ ਬਾਈ, ਖੁੱਲੀ ਡੁੱਲੀ ਲੌਬੀ ਹੈ ਪੂਰੀ, ਕਿਸੇ ਪਾਸੋਂ ਕੋਈ ਘਾਟ ਨਹੀਂ ਰੱਖੀ ਬਾਈ ਨੇ। ਤੇ ਵੱਡੀ ਗੱਲ ਹੋਰ ਵੀ ਆਪਾਂ ਅਕਸਰ ਕੋਠੀਆਂ ਦੇ ਵਿੱਚ ਦੇਖਦੇ ਹਾਂ, ਜਿਹੜਾ ਵਾਸ਼ ਬੇਸਿਨ ਹੈ ਉਹਦੀ ਜਗ੍ਹਾ ਨਹੀਂ ਹੁੰਦੀ। ਆਹ ਦੇਖੋ ਬਾਈ, ਵਾਸ਼ ਬੇਸਿਨ ਦੀ ਜਗ੍ਹਾ ਵੀ ਤੁਸੀਂ ਵੀਡੀਓ 'ਚ ਦੇਖ ਲਈ, ਵਿੱਚੋਂ ਕੱਢਤੀ ਬਾਈ ਨੇ, ਇੱਥੇ ਵਾਸ਼ ਬੇਸਿਨ ਲੱਗ ਜੂ। ਤੇ ਆਹ ਬਾਈ ਨਾਲ ਆ ਗਿਆ ਆਪਣਾ ਡਰਾਇੰਗ ਰੂਮ, ਜਿਹੜਾ ਗੇਟ ਆ ਡਰਾਇੰਗ ਰੂਮ ਦਾ ਉਹ ਵੀ ਪੂਰਾ ਖੁੱਲਾ ਡੁੱਲਾ ਹੈਗਾ, ਓਪਨ ਛੱਡਿਆ ਹੋਇਆ ਗੇਟ। ਉਸ ਤੋਂ ਬਾਅਦ ਗੱਲ ਕਰੀਏ ਪੌੜੀ ਦੀ, ਪੌੜੀ ਵਾਲੇ ਨਿਸ਼ਾਨ ਲਾ ਕੇ ਮਿਸਤਰੀ ਨੇ ਪੌੜੀ ਦਾ ਅੱਡਾ ਜਿਹੜਾ ਪਹਿਲਾਂ ਹੀ ਬਣਾਤਾ। ਆਹ ਦੇਖੋ, ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋਵੋਗੇ, ਸਕੈਚ ਨਾਲ ਬਾਈ ਆਪਣਾ, ਸੌਰੀ, ਚਾਕ ਨਾਲ ਜਿਹੜੀ ਮਾਰਕਿੰਗ ਜੀ ਕੀਤੀ ਹੋਈ ਆ ਬਾਈ, ਇੱਥੋਂ ਦੀ ਜਿਹੜੀ ਆ ਪੌੜੀ ਚੜ੍ਹਨੀ ਆ, ਪੌੜੀ ਦੀ ਬਾਈ ਨੇ ਨਿਸ਼ਾਨਦੇਹੀ ਕਰਤੀ। ਤੇ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਲੈਂਟਰ ਦੇ ਉੱਪਰ। ਆ ਦੇਖੋ ਬਾਈ, ਆਪਣੀਆਂ ਪਾਈਪਾਂ ਜਿਹੜੀਆਂ ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹੁੰਦੇ ਹਾਂ ਵੀ ਨਰੋਲ ਗੋਲਡਨ ਦੀਆਂ ਆਪਾਂ ਪਾਈਪ ਪਾਉਣੇ ਆ ਤੇ ਬਾਕੀ ਹੈਵੀ ਵਾਲੇ ਫੈਨ ਬਾਕਸ ਜੁਆਇੰਟਲੈਸ ਤੇ ਕੰਸੀਲਡਾਂ ਵਗੈਰਾ ਪਾਉਣੇ ਆ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹਦੇ ਬਈ ਵੱਡੀ ਗੱਲ ਹੋਰ ਵੀ ਆ, ਕੋਠੀ ਦੇ ਵਿੱਚ ਕੋਈ ਮੋਲਡਿੰਗ ਵਗੈਰਾ ਹੈ ਨਹੀਂ, ਤੁਸੀਂ ਦੇਖ ਰਹੇ ਹੋ ਜਮਾਂ ਸਿੱਧਾ ਵਾਧਰਾ ਹਨਾ। ਤੇ ਪਾਈਪਾਂ ਵਗੈਰਾ ਆਪਾਂ ਮੰਗਾ ਲਈਆਂ ਤੇ ਹੁਣ ਪਾਈਪਾਂ ਵਗੈਰਾ ਆਪਾਂ ਪਾਵਾਂਗੇ। ਤੇ ਬੀਮ ਵੀ ਤੁਸੀਂ ਦੇਖ ਹੀ ਰਹੇ ਹੋ ਵੀ ਕੋਈ ਬਾਹਲੀ ਨਹੀਂ ਜ਼ਿਆਦਾ। ਆਪਾਂ ਦੇਖਦੇ ਹਾਂ ਬਾਈ, ਨਕਸ਼ੇ ਵਾਲੀਆਂ ਕੋਠੀਆਂ ਦੇਖਦੇ ਹਾਂ ਹਨਾ, ਬਾਕੀ ਆਪਦੀ ਆਪਦੀ ਹਰੇਕ ਦੀ ਸੋਚ, ਆਪਦਾ ਆਪਦਾ ਹਿਸਾਬ ਕਿਤਾਬ ਆ, ਬੰਦੇ ਨੇ ਆਪਦਾ ਬਜਟ ਦੇਖਣਾ ਹੁੰਦਾ, ਜ਼ਰੂਰੀ ਨਹੀਂ ਵੀ ਆਪਾਂ ਨਕਸ਼ਾ ਬਣਾ ਕੇ ਹੀ ਕੋਠੀ ਵਧੀਆ ਪਾ ਸਕਦੇ ਹਾਂ। ਵੀ ਆਪਾਂ ਕਈ ਵਾਰੀ ਚੰਗੇ ਮਿਸਤਰੀ ਰਾਏ ਨਾਲ ਵੀ ਬਾਈ ਬਿਨਾਂ ਨਕਸ਼ੇ ਤੋਂ ਛੋਟੀ ਜਿਹੀ ਕੋਠੀ ਵੀ ਆਪਾਂ ਪਾ ਸਕਦੇ ਹਾਂ ਇਸ ਤਰ੍ਹਾਂ। ਤੇ ਪਾਈਪਾਂ ਵਗੈਰਾ ਪਾ ਕੇ ਬਾਈ ਆਪਾਂ ਕੰਮ ਕਰਤਾ ਓਕੇ, ਸਾਰੀਆਂ ਬੰਨ੍ਹਤੀਆਂ, ਕੰਸੀਲਡਾਂ ਵਗੈਰਾ ਪਾਤੀਆਂ, ਕੈਮਰੇ ਵਾਲੀ ਪਾਈਪ ਤੋਂ ਲੈ ਕੇ ਆਪਾਂ ਏਸੀਆਂ ਵਾਲੀ, ਨੈੱਟ ਵਾਲੀ, ਸਾਰਾ ਬਾਈ ਕੰਮ ਨਿਬੇੜਤਾ। ਮਸ਼ੀਨ ਵਾਲੇ ਨੇ ਮਸ਼ੀਨ ਫਿੱਟ ਕਰਤੀ। ਤੇ ਬਾਕੀ ਮੇਰਾ ਭਰਾ, ਤੁਹਾਨੂੰ ਆਪਣਾ ਕੰਮ ਕਿਸ ਤਰ੍ਹਾਂ ਲੱਗਦਾ, ਤੁਹਾਨੂੰ ਇਹ ਕੋਠੀ ਦਾ ਨਕਸ਼ਾ ਕਿਸ ਤਰ੍ਹਾਂ ਲੱਗਿਆ, ਕਮੈਂਟ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਦੀਆਂ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।